ਨਦੀਮ ਲਹਿੰਦੇ ਪੰਜਾਬ ਦਾ ਪੁੱਤ ਨੇਜ਼ੇਬਾਜ਼ੀ ਵਿੱਚ ਸੋਨੇ ਦਾ ਤਗਮਾ ਜਿੱਤਿਆ ਤਾਂ ਇਨਾਮਾਂ ਦੀ ਹਨੇਰੀ ਆ ਗਈ। ਪੈਸੇ ਮੀਂਹ ਵਾਂਗ ਡਿੱਗੇ। ਸਹੁਰਾ ਸਾਹਿਬ ਪੇਂਡੂ ਹਮਾਤੜ, ਹੋਰ ਤੇ ਕੁਝ ਨਾ ਸੁੱਝਿਆ। ਚਾਅ ਚਾਅ ਚ ਜਵਾਈ ਨੂੰ ਕਿੱਲੇ ਮੱਝ ਬੰਨ੍ਹ ਗਿਆ। ਇੱਧਰ ਗੋਦੀ ਮੀਡੀਆ ਨੇ ਵਾਹਵਾ ਮਖੌਲ ਉਡਾਇਆ, ਠਿੱਠ ਕੀਤੇ, ਗਰੀਬ ਮੁਲਕ ਗਰੀਬੀ ਦੇ ਦਾਅਵੇ, ਹੋਰ ਦੇ ਵੀ ਕੀ ਸਕਦੇ। ਸਿੰਥੈਟਿਕ ਦੁੱਧ ਵਾਲਾ ਚੜ੍ਹਦਾ ਪੰਜਾਬ। ਕਿਸੇ ਵੇਲੇ ਚੰਗੀ ਨਸਲ ਦੀ ਕਿੱਲੇ ਬੱਝੀ ਹਰ ਘਰ ਦਾ ਸ਼ਿੰਗਾਰ ਹੁੰਦੀ ਸੀ। ਸਾਡੇ ਇੱਕ ਵਾਕਫਕਾਰ ਬਾਬਾ ਜੀ ਖਾਲੀ ਖੁਰਲੀ ਵੇਖ ਰਿਸ਼ਤੇ ਨੂੰ ਨਾਂਹ ਕਰ ਆਏ। ਕਹਿੰਦੇ ਅਖੇ ਡੰਗਰਾਂ ਦੀਆਂ ਵੱਖੀਆਂ ਦਿਸਦੀਆਂ, ਜਿਹੜਾ ਕਿੱਲੇ ਬੱਝੀ ਨੂੰ ਨਹੀਂ ਰਜਾ ਸਕਦਾ ਉਹ ਕੱਲ ਨੂੰ ਮੇਰੀ ਧੀ ਨੂੰ ਕੀ ਖਵਾਊ। ਉਹ ਸੁਨਹਿਰੀ ਦੌਰ, ਸਾਰੀ ਦਿਹਾੜੀ ਡੰਗਰ ਚਾਰਨੇ, ਮੁੜ ਕੇ ਆਥਣੇ ਛੱਪੜ ਵਿੱਚ ਵਾੜ ਦੇਣੇ, ਇੰਨੇ ਨਾਲ ਹੀ ਸ਼ਾਮੀ ਦੁੱਧ ਦਾ ਫਰਕ ਪੈ ਜਾਣਾ। ਹੁਣ ਜੀਵਨ ਸ਼ੈਲੀ ਬਦਲ ਗਈ, ਲੋਕ ਸੁੱਖ ਰਹਿਣੇ ਹੋ ਗਏ। ਪਿੱਛੇ ਜਿਹੇ ਇੱਕ ਨੇ ਕੋਠੀ ਮਗਰ ਡੰਗਰਾਂ ਦੀ ਹਵੇਲੀ ਛੱਤ ਲਈ। ਅਖੇ ਮੱਝਾਂ ਰੱਖਣੀਆਂ, ਦੂਰ ਪੜਦੇ ਨਿਆਣੇ ਗਲ ਪੈ ਗਏ, ਚੱਤੇ ਪਹਿਰ ਮੁਸ਼ਕ ਆਇਆ ਕਰੂ। ਅਖੀਰ ਹਮਾਤੜ ਨੂੰ ਡੰਗਰਾਂ ਲਈ ਛੱਤੀ ਹੋਈ ਹਵੇਲੀ ਢਾਉਣੀ ਪੈ ਗਈ। ਮੁਨਸ਼ੀ ਪ੍ਰੇਮਚੰਦ ਲਿਖਦਾ ਹੈ, ਜਿਸ ਦਿਨ ਜੱਟ ਦੇ ਪੁੱਤ ਨੂੰ ਗੋਹੇ ਵਿੱਚੋਂ ਮੁਸ਼ਕ ਆਉਣੀ ਸ਼ੁਰੂ ਹੋ ਗਈ, ਸਮਝ ਲਿਆ ਜੇ ਕਾਲ ਪੈਣ ਵਾਲਾ ਹੈ। ਫੂਕ ਛਾਕੀ ਵਿੱਚ ਪੈ ਗਈ ਖਲਕਤ। ਇਧਰੋਂ ਗਏ ਦੇ, ਭਾਵ ਕਿਸੇ ਵੀ ਮੁਲਕ ਚੋਂ ਬਾਹਰੋਂ ਗਏ ਦੇ ਚਿੱਟੇ ਕੁੜਤੇ ਤੇ ਗੋਹੇ ਦੀ ਛਿੱਟ ਪੈ ਗਈ। ਉਸੇ ਵੇਲੇ ਸਾਰਾ ਕੁਝ ਲਾਹ ਕੇ ਕੱਪੜੇ ਧੋਣ ਵਾਲੀ ਮਸ਼ੀਨ 'ਚ ਸੁੱਟ ਦਿੱਤਾ। ਮਾਂ ਕਹਿਣ ਲੱਗੀ, ਪੁੱਤਰਾ ਕਾਹਨੂੰ ਸਿੱਟਣਾ ਸੀ, ਮੈਨੂੰ ਦੱਸਦਾ, ਮੈਂ ਓਨਾ ਕੁ ਦਾਗ ਸਾਫ਼ ਕਰ ਦਿੰਦੀ। ਅੱਗਿਓਂ ਗੁੱਸੇ ਹੋ ਗਿਆ, ਅਖੇ ਸੂਮ ਕੰਜੂਸਾਂ ਵਾਲੀਆਂ ਇਲਤਾਂ ਛੱਡ ਦਿਓ। ਮਾਂ ਕਹਿੰਦੀ, ਕੀ ਕਰੀਏ ਪੁੱਤਰਾ, ਛੱਡੀਆਂ ਨਹੀਂ ਜਾਂਦੀਆਂ। ਕਣਕ ਦੇ ਸਿੱਟੇ ਚੁਗ ਚੁਗ ਜੋ ਪੜ੍ਹਾਇਆ ਤੈਨੂੰ, ਹੁਣ ਹਿਆ ਨਹੀਂ ਪੈਂਦਾ। ਵਾਕਿਆ ਹੀ ਉਹ ਜ਼ਮਾਨੇ ਲੱਦ ਗਏ ਜਦੋਂ ਆਇਆ ਗੁੱਸਾ ਪੀ ਲਿਆ ਜਾਂਦਾ ਸੀ ਤੇ ਪਾਟੇ ਨੂੰ ਸੀ ਲਿਆ ਜਾਂਦਾ ਸੀ। ਮਾੜੇ ਮੋਟੇ ਉਧੜ ਗਏ ਨੂੰ ਕੂੜੇਦਾਨ ਵਿੱਚ ਸੁੱਟਣ ਦਾ ਰਿਵਾਜ ਹੈ ਨਹੀਂ ਸੀ ਹੋਇਆ ਉਦੋਂ ਕਰਦਾ। ਲਿਖਤ Harpreet Jawanda, ਆਵਾਜ਼ ਭੁਪਿੰਦਰ ਸਿੰਘ ਖਮਾਣੋ।